ਫੈਸਲਾ ਵਾਪਸ ਲਓ। ਭਾਈਚਾਰਕ ਫੁੱਟ ਪਾਉਣ ਵਾਲਾ ਫੈਸਲਾ ਵਾਪਸ ਲਓ। ਵਾਪਸ ਲਓ, ਵਾਪਸ ਲਓ। ਐਸੀ ਭਾਈਚਾਰੇ ਨੂੰ ਬਣਦੀਆਂ ਸਹੂਲਤਾਂ ਦਿਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਬਰ ਜੁਲਮ ਵਿਰੋਧੀ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਬਰ ਜੁਲਮ ਵਿਰੋਧੀ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੰਗ ਪੱਤਰ ਦਿੱਤਾ ਗਿਆ, ਅੱਜ ਧਰਨਾ ਲੱਗਿਆ, ਕਿਸ ਕਾਰਨ ਲੱਗਿਆ ਹੋਇਆ ਜੀ?
ਖੈਰ, ਧਰਨਾ ਤਾਂ ਨਹੀਂ ਅਸੀਂ ਨੇ ਦਿੱਤਾ, ਅ, ਅਸੀਂ ਅ, ਮੰਗ ਪੱਤਰ ਦਿੱਤਾ। ਮੈਂ ਰਾਜ ਸਿੰਘ ਟੋਡਰਵਾਲ, ਪ੍ਰੈਜ਼ੀਡੈਂਟ, ਜਬਰ ਜੁਲਮ ਵਿਰੋਧੀ ਫਰੰਟ ਪੰਜਾਬ। ਅ, ਇੱਕ ਅਗਸਤ ਨੂੰ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਜਿਹੜਾ ਕਰੀਮੀ ਲੇਅਰ ਦਾ। ਕਰੀਮੀ ਲੇਅਰ ਜਿਹੜਾ ਐਸਸੀ ਵਰਗ ਦੇ ਵਿੱਚੋਂ ਉਪ ਵਰਗ ਹੈ ਜਿਹੜਾ, ਮਤਲਬ ਉਹਨੂੰ ਕੁਛ ਹੱਕਾਂ ਤੋਂ ਵਾਂਝੇ ਕਰਨ ਵਾਸਤੇ ਮਤਲਬ ਕਰੀਮੀ ਲੇਅਰ ਦਾ ਜਿਹੜਾ ਫੈਸਲਾ ਆਇਆ, ਉਸ ਫੈਸਲੇ ਦੇ ਅਗੇਂਸਟ ਅਸੀਂ ਮਾਨਯੋਗ ਰਾਸ਼ਟਰਪਤੀ ਭਾਰਤ ਸਰਕਾਰ ਨਵੀਂ ਦਿੱਲੀ ਨੂੰ ਮੰਗ ਪੱਤਰ ਭੇਜਿਆ ਐਸ ਡੀ ਐਮ ਸਾਹਿਬ ਦੇ ਰਾਹੀਂ। ਇਹ ਫੈਸਲਾ ਜਿਹੜਾ ਇਹ ਦੋ ਵਰਗਾਂ ਦੇ ਵਿੱਚ ਲੜਾਈ ਕਰਾਉਣ ਵਾਲਾ ਫੈਸਲਾ, ਇਹ ਇਹ ਫੈਸਲਾ ਜਿਹੜਾ ਦੋ ਵਰਗਾਂ ਦੇ ਵਿੱਚ ਨਫ਼ਰਤ ਪੈਦਾ ਕਰਨ ਵਾਲਾ ਫੈਸਲਾ, ਇਹ ਫੈਸਲਾ ਜਦੋਂ ਦਾ ਆਇਆ ਭਾਰਤ ਦੇ ਵਿੱਚ ਜਿਹੜੇ ਐਸਸੀ ਸਮਾਜ ਦੇ ਲੋਕ ਨੇ ਉਹ ਮਤਲਬ ਬੇਚਿੰਤ ਹੋਏ ਹੋਏ ਆ ਤੇ ਉਹਨਾਂ ਦੇ ਵਿੱਚ ਬੜੀ ਜਿਹੜੀ ਅ, ਘਬਰਾਹਟ ਪੈਦਾ ਹੋਈ ਹੈ। ਇਸ ਕਰਕੇ ਅਸੀਂ ਅ, ਰਾਸ਼ਟਰਪਤੀ ਸਾਹਿਬਾਂ ਨੂੰ ਮੰਗ ਪੱਤਰ ਭੇਜਿਆ ਤੇ ਇਸ ਫੈਸਲੇ ਨੂੰ ਵੀ ਰਿਵਰਸ ਕੀਤਾ ਜਾਵੇ।